ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਲਓ ਜੀ, ਅੱਜ ਮੈਂ ਤੁਹਾਨੂੰ ਬਹੁਤ ਹੀ ਭਾਵੁਕ ਕਰ ਦੇਣ ਵਾਲੀ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਘੋੜੀ ਸੁਣਾਉਣ ਲੱਗੀ ਹਾਂ। ਦਿਲ ਥਾਮ ਕੇ ਸੁਣਿਓ। ਕੜਾਕੇ ਦੀ ਠੰਡ ਅਤੇ ਕਾਲੀ ਰਾਤ ਦੀ ਜਦ ਸਵੇਰ ਹੁੰਦੀ ਹੈ ਤਾਂ ਸੂਬੇ ਸਰਹੰਦ ਦੇ ਸਿਪਾਹੀ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਅਤੇ ਸਾਹਿਬਜ਼ਾਦਾ ਫਤਿਹ ਸਿੰਘ ਨੂੰ ਸੂਬੇ ਦੇ ਕਚਹਿਰੀ ਲਿਜਾਣ ਲਈ ਸਿਪਾਹੀ ਆਉਂਦੇ ਹਨ, ਤਾਂ ਧੰਨ ਮਾਤਾ ਗੁਜਰੀ ਨੇ ਪੋਤਿਆਂ ਨੂੰ ਸੀਨੇ ਨਾਲ ਲਾ ਕੇ ਵਿਦਾ ਕੀਤਾ। ਉਹਨਾਂ ਪਲਾਂ ਨੂੰ ਯਾਦ ਕਰਦੇ ਹੋਏ ਗੁਰਸੇਵਕ ਸਿੰਘ ਸੰਗਤ ਦੀ ਕਲਮ ਨੇ ਇਹਨਾਂ ਨੂੰ ਇਸ ਤਰ੍ਹਾਂ ਬਿਆਨ ਕੀਤਾ ਹੈ, ਧਿਆਨ ਨਾਲ ਸੁਣੋ। ਮਾਂ ਗੁਜਰੀ ਪੋਤਿਆਂ ਨੂੰ ਘੁੱਟ ਘੁੱਟ ਸੀਨੇ ਦੇ ਨਾਲ ਲਾਇਆ, ਜਦ ਕਰਨ ਸ਼ਹੀਦ ਲਈ ਬੱਚੇ ਲੈਣ ਸਿਪਾਹੀ ਆਇਆ। ਦੱਸ ਕਿਹੜੀ ਦਾਦੀ ਨੂੰ ਹੁੰਦੇ ਨਹੀਂ ਪੋਤਿਆਂ ਦੇ ਝੋਰੇ। ਧੰਨ ਮਾਤਾ ਗੁਜਰੀ ਨੇ ਲਾਲ ਸ਼ਹੀਦ ਹੋਣ ਲਈ ਤੋਰੇ। ਧੰਨ ਜਿਗਰਾ ਮਾਤਾ ਦਾ, ਪੋਤੇ ਜਾਨ ਦੇਣ ਲਈ ਤੋਰੇ। ਕੀ ਉਮਰ ਜਵਾਕਾਂ ਦੀ, ਕੀ ਉਮਰ ਜਵਾਕਾਂ ਦੀ, ਕੀ ਕੀ ਕਸ਼ਟ ਸਿਰਾਂ ਤੇ ਝੱਲੇ। ਜਦ ਉਮਰ ਖੇਡਣੇ ਦੀ, ਪਰ ਉਹ ਨਾਲ ਮੌਤ ਦੇ ਖੇਡੇ। ਜਦ ਗੰਗੂ ਪਾਪੀ ਨੇ ਕੱਚੇ ਫੁੱਲ ਡਾਲੀ ਤੋਂ ਤੋੜੇ, ਧੰਨ ਮਾਤਾ ਗੁਜਰੀ ਨੇ ਲਾਲ ਸ਼ਹੀਦ ਹੋਣ ਲਈ ਤੋਰੇ। ਧੰਨ ਜਿਗਰਾ ਮਾਤਾ ਦਾ, ਪੋਤੇ ਜਾਨ ਦੇਣ ਲਈ ਤੋਰੇ। ਸੂਬੇ ਸਰਹੰਦ ਦੇ ਨੇ, ਸੂਬੇ ਸਰਹੰਦ ਦੇ ਨੇ ਕੀ ਕੀ ਲਾਲਚ ਨਹੀਂ ਵਿਖਾਏ, ਪਰ ਅਣਖੀ ਲਾਲਾਂ ਨੇ ਸਾਰੇ ਪੈਰਾਂ ਹੇਠ ਰੁਲਾਏ। ਧਨ ਦੌਲਤ ਸੋਨਾ ਵੀ ਰਾਹ ਵਿੱਚ ਨਹੀਂ ਸਕੇ ਬਣ ਰੋੜੇ। ਧੰਨ ਮਾਤਾ ਗੁਜਰੀ ਨੇ ਲਾਲ ਸ਼ਹੀਦ ਹੋਣ ਲਈ ਤੋਰੇ। ਧੰਨ ਜਿਗਰਾ ਮਾਤਾ ਦਾ, ਪੋਤੇ ਜਾਨ ਦੇਣ ਲਈ ਤੋਰੇ। ਗਲੀਆਂ ਸਰਹੰਦ ਦੀਆਂ, ਗਲੀਆਂ ਸਰਹੰਦ ਦੀਆਂ ਧਰਮ ਨਾਲ ਲੈਣ ਹੁਬਕੀਆਂ ਰੋ ਕੇ। ਇਸ ਜ਼ਾਲਮ ਸੂਬੇ ਤੋਂ ਬੱਚੇ ਰੱਖੀਏ ਕਿਵੇਂ ਲੁਕੋ ਕੇ? ਘਰ ਪਾਪੀ ਗੰਗੂ ਦੇ ਵੱਜਦੇ ਸਦਾ ਰਹਿਣਗੇ ਰੋੜੇ। ਧੰਨ ਮਾਤਾ ਗੁਜਰੀ ਨੇ ਲਾਲ ਸ਼ਹੀਦ ਹੋਣ ਲਈ ਤੋਰੇ। ਧੰਨ ਜਿਗਰਾ ਮਾਵਾਂ ਦਾ, ਪੋਤੇ ਜਾਨ ਦੇਣ ਲਈ ਤੋਰੇ। ਸੀ ਸਿੱਖਿਆ ਦਾਦੀ ਦੀ, ਸੀ ਸਿੱਖਿਆ ਦਾਦੀ ਦੀ, ਸਿਰ ਨਹੀਂ ਜ਼ਾਲਮ ਅੱਗੇ ਝੁਕਾਉਣਾ। ਜਾਨ ਜਾਂਦੀ ਜਾਣ ਦਿਓ, ਸਿਦਕ ਨੂੰ ਸਾਹਾਂ ਨਾਲ ਨਿਭਾਉਣਾ। ਬੇਗੈਰਤ ਜ਼ਿੰਦਗੀ ਤੋਂ ਅਣਖ ਦੇ ਚੰਗੇ ਐ ਸਾਹ ਥੋੜ੍ਹੇ। ਧੰਨ ਮਾਤਾ ਗੁਜਰੀ ਨੇ ਲਾਲ ਸ਼ਹੀਦ ਹੋਣ ਲਈ ਤੋਰੇ। ਧੰਨ ਜਿਗਰਾ ਮਾਤਾ ਦਾ, ਪੋਤੇ ਜਾਨ ਦੇਣ ਲਈ ਤੋਰੇ। ਹੱਸ ਹੱਸ ਕੇ ਆਖਰ ਨੂੰ, ਹੱਸ ਹੱਸ ਕੇ ਆਖਰ ਨੂੰ, ਹੱਸ ਹੱਸ ਕੇ ਆਖਰ ਨੂੰ ਬੱਚਿਆਂ ਜਾਮ ਸ਼ਹਾਦਤ ਪੀਤਾ। ਹੱਸ ਹੱਸ ਕੇ ਬੱਚਿਆਂ ਨੇ, ਹੱਸ ਹੱਸ ਕੇ ਬੱਚਿਆਂ ਨੇ ਜਾਮ ਸ਼ਹਾਦਤ ਪੀਤੇ। ਇਹਨਾਂ ਨਿੱਕੀਆਂ ਜਿੰਦਾਂ ਨੇ ਕੌਮ ਲਈ ਵੱਡੇ ਸਾਕੇ ਕੀਤੇ। ਇਤਿਹਾਸ ਵੱਡਾ ਲਿਖ ਗਏ ਉਹ ਅੱਜ ਤੱਕ ਖੁਦ ਸੀ ਕਾਗਜ਼ ਕੋਰੇ। ਧੰਨ ਮਾਤਾ ਗੁਜਰੀ ਨੇ ਲਾਲ ਸ਼ਹੀਦ ਹੋਣ ਲਈ ਤੋਰੇ। ਧੰਨ ਜਿਗਰਾ ਮਾਤਾ ਦਾ, ਪੋਤੇ ਜਾਨ ਦੇਣ ਲਈ ਤੋਰੇ। ਗੁਰੂ ਤੇਗ ਬਹਾਦਰ ਦੇ, ਗੁਰੂ ਤੇਗ ਬਹਾਦਰ ਦੇ ਨਾਮ ਨੂੰ ਹੋਰ ਚਾਰ ਚੰਨ ਲਾ ਤੇ। ਤਾਂਹੀਓਂ ਪਿੰਡ ਸੰਗਤ ਨੇ ਉਹਨਾਂ ਦੇ ਚਰਨੀਂ ਸੀਸ ਝੁਕਾ ਤੇ। ਕਰ ਯਾਦ ਕਹਾਣੀ ਨੂੰ, ਨਾ ਹੰਝੂ ਮੁੜਨੇ ਅੱਖਾਂ ਚੋਂ ਮੋੜੇ। ਧੰਨ ਜਿਗਰਾ ਮਾਤਾ ਦਾ, ਲਾਲ ਸ਼ਹੀਦ ਹੋਣ ਲਈ ਤੋਰੇ। ਧੰਨ ਜਿਗਰਾ ਦਾਦੀ ਦਾ, ਪੋਤੇ ਜਾਨ ਦੇਣ ਲਈ ਤੋਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।